ਸਰਪੰਚ ਆ ਜੀ
ਇੱਥੇ ਕਿਸ ਚੀਜ਼ ਦੀ ਲੋੜ ਹੈ ਯਾਰ ਹੁਣ?
ਉੱਧਰ ਜ਼ਿਆਦਾ ਬਈ ਹਾਈਲਾਈਟ ਹੁੰਦੇ ਆ ਉੱਧਰ ਸਾਰੇ ਲੀਡਰ ਵਗੈਰਾ, ਸਾਰੇ ਹਾਈਲਾਈਟ ਹੁੰਦਾ ਉਹ ਬੰਨ।
ਹੈ? ਹਾਂ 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 ਹਾਂ
ਇਹ ਰੋਪੜ ਦਾ ਆਖਰੀ ਪਿੰਡ ਆ। ਇੱਕ ਤਾਂ ਇੱਧਰ ਬੰਦੇ ਨਹੀਂ ਆਉਂਦੇ, ਮੰਨ ਤੁਹਾਨੂੰ ਵੀ ਪਤਾ ਹੋਣਾ, ਰਾਹ ਬਹੁਤ ਉਹ ਆ, ਪਤਾ ਨਹੀਂ ਲੱਗਦਾ ਪਿੰਡ ਕਿੱਥੇ ਆ। ਜਿਹੜਾ ਉਹ ਪਿੱਛੇ ਆ, ਉਹਦੇ ਕਰਕੇ ਉੱਥੇ ਬਹੁਤ ਜ਼ਿਆਦਾ ਬਈ ਉਹ ਆ। ਇੱਕ ਤਾਂ ਲੇਬਰ ਦਾ ਪ੍ਰਬੰਧ ਕਰ ਦਿਓ ਜੀ, ਕਿ ਬਈ ਪੱਕੀ ਪੈਸੇ ਵਾਲੀ ਲੇਬਰ, ਸੇਵਾਦਾਰ ਸੇਵਾ ਕਰਦੇ ਰਹਿਣ। ਲੇਬਰ ਜਿਹੜੀ ਪੱਕੀ ਆ, ਜਿਹੜੀ ਰਾਤ ਤਿੰਨ ਵਜੇ ਉਹ ਢਿੱਗਾਂ ਗਿਰਨ ਲੱਗ ਗਈਆਂ, ਅਸੀਂ ਸਾਰੀ ਰਾਤ ਨੂੰ ਰੋਕ ਕੀਤਾ ਜੀ,
ਹਾਂ ਹਾਂ ਨਹੀਂ, ਜੇ ਆਪਾਂ ਇੱਥੇ ਕੋਈ ਕਮੇਟੀ ਹੈ ਜਿਹਨੂੰ ਪੈਸੇ ਦੇ ਦਈਏ ਜਿਹਨਾਂ
ਥੈਲਾ ਪਹੁੰਚਾਇਆ।
ਹੈ ਜੀ ਕਮੇਟੀ ਹੈਗੀ ਆ ਜੀ।
ਹਾਂਜੀ, ਹੈਗੇ ਆ, ਹੈਗੇ ਆ, ਹੈਗੇ ਆ, ਹਾਂਜੀ, ਉਹ ਹੈਗੀ ਆ।
ਹਾਂ ਹਾਂ, ਸੋ that ਕੰਮ ਆਪਣੇ ਜਿਵੇਂ ਹਿਸਾਬ ਨਾਲ ਕਰ ਲੈ।
ਹਾਂਜੀ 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 ਹਾਂਜੀ।
ਠੀਕ ਆ ਜੀ, ਠੀਕ।
ਹਾਂ ਹਾਂ ਹਾਂ
ਅੱਧਾ ਪਾਣੀ ਜ਼ਿਆਦਾ ਵੱਧ ਗਿਆ, ਨਦੀਆਂ ਵੀ ਆ ਗਈਆਂ, ਜੋ ਡੈਮ ਤੋਂ ਵੀ ਛੱਡਤਾ ਪਾਣੀ ਜੀ।
ਹਾਂਜੀ। ਹੁਣ ਪਾਣੀ ਵੱਧ ਗਿਆ ਅੱਗੇ ਨਾਲੋਂ?
ਰਾਤ ਰਾਤ ਪਾਣੀ ਵੱਧ ਗਿਆ ਜੀ ਬਹੁਤ ਜ਼ਿਆਦਾ, ਨਦੀਆਂ ਵੀ ਆ ਗਈਆਂ, ਡੈਮ ਤੋਂ ਵੀ ਛੱਡਤਾ ਜੀ ਪਾਣੀ।
ਰਾਤ ਰਾਤ ਬਾਰਾਂ ਵਜੇ ਢਿੱਗਾਂ ਗਿਰਨ ਲੱਗ ਗਈਆਂ।
ਉੱਤੋਂ ਜ਼ਿਆਦਾ ਛੱਡ।
ਜਿਹੜਾ ਪ੍ਰਧਾਨ ਜੀ ਅਗਲਾ ਪੁਆਇੰਟ ਆ, ਉੱਥੇ ਉੱਨੀ ਸੌ ਅਠੱਤਰ ਦੇ ਖਿਜਾਰ ਦਾ ਮਤਲਬ ਪਿੰਡ ਹੜਾਤਾ ਦਾ ਮਾਲੇ ਵਾਲ, ਉਹ ਮਾਲਿਆਂ ਦੇ ਬਾਦਲ ਸਾਹਿਬ ਨੇ ਵੱਡਿਆਂ ਨਾਲ ਚੈੱਕ ਬੰਨ ਬਣਾ ਕੇ ਜੀ ਉੱਥੇ ਠੋਕਰਾਂ ਲਾਈਆਂ ਜੀ। ਉਹ ਠੋਕਰਾਂ ਹੁਣ ਵੀ ਖੜੇ ਆ ਜੀ, ਉਹਨਾਂ ਠੋਕਰਾਂ ਨੇ ਰੋਕਿਆ ਵਾ ਜੀ ਹੁਣ ਤੱਕ। ਉੱਥੇ ਲੋਕ ਇਹ ਗੱਲ ਵੀ ਕਰਦੇ ਨੇ ਬਾਦਲ ਸਾਹਿਬ ਦੀਆਂ ਠੋਕਰਾਂ ਬਣੀਆਂ ਵੀਆਂ।
ਸਾਰੇ ਤੁਸੀਂ ਇਸ ਪਿੰਡਾਂ ਤੋਂ ਆ, ਟਰੈਕਟਰ ਲੈ ਕੇ ਜਾਣਾ ਉੱਪਰ ਲੋਕਲ ਬੰਦੇ ਆ।
ਤਿਲਕ ਤਿਲਕ ਸਕਦੇ ਆ,
ਕੋਸ਼ਿਸ਼ ਤਾਂ ਇਹੀ ਵੀ ਲੈ ਕੇ ਜਾਈਏ।
ਹੋਰ ਦੱਸੋ ਦੱਸੋ ਕਿਸ ਚੀਜ਼ ਦੀ ਮੈਂ ਭੇਜਾਂ ਹੁਣੀ?
ਚਿਕਣੀ ਬਹੁਤ ਹੋਈ ਹੋਈ ਆ ਜੀ।
ਸਰ, ਮੇਨ ਤਾਂ ਜੀ ਬੇਨਤੀ ਇਹੀ ਹੈ ਜੀ ਵੀ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਕਰੋ ਜੀ ਇੱਥੇ ਪਹੁੰਚਣ।
ਅੱਛਾ,
ਸਾਨੂੰ ਜੀ ਮੰਨ ਲਓ ਮੇਨ ਗ੍ਰੇਡ ਦੀ ਰੇਤੇ ਦੀ ਗੱਡਿਆਂ ਦੀ ਲੋੜ ਆ ਜੀ।
ਹਾਂ ਹਾਂ
ਸਭ ਤੋਂ ਮੇਨ ਦਿੱਕਤ ਇਹੀ ਆ ਜੀ। ਹੁਣ ਜਿਵੇਂ ਤਾਰ ਵਾਲੇ
ਗਰੇਡ ਕਈ ਤਾਰ ਵਾਲੇ
ਕੀ?
ਗ੍ਰੇਡ ਤਾਰ ਵਾਲੇ ਗ੍ਰੇਡ ਜਿਹਦੇ 'ਚ ਬੰਨ ਕੇ ਆਪਾਂ ਸਿੱਟਦੇ ਆ ਨਾ ਜੀ,
ਗਰੇਡ
ਹਾਂ ਹਾਂ, ਉਹ ਕਿੱਥੋਂ ਮਿਲਦੇ ਆ?
ਥੈਲੇ ਭਰ ਕੇ ਗ੍ਰੇਡਾਂ 'ਚ। ਇਹ ਹੁਣ ਜਿਵੇਂ ਤਾਰ ਆਉਂਦੀ ਹੈ ਜੀ, ਬਣਾ ਲੈਂਦੇ, ਸਾਨੂੰ ਤਾਰ ਦੀ ਲੋੜ ਆ, ਬੰਦੇ ਸਾਡੇ ਕੋਲ ਲੱਗੇ ਆ।
ਜਾਂ ਤੁਹਾਨੂੰ ਪੈਸੇ ਹੀ ਦੇ ਦੇਣੇ ਤੁਸੀਂ ਆਪ।
ਜਿੱਦਾਂ ਤੁਸੀਂ ਜਿੱਦਾਂ ਤੁਸੀਂ ਦੇਖੋ ਤੁਹਾਨੂੰ ਠੀਕ ਆ।
ਮੈਂ ਉਹੀ ਕਹਿਣਾ
ਹਾਂਜੀ ਹਾਂ,
ਆ, ਕਿੰਨਾ ਤੁਹਾਨੂੰ ਹੈ
ਡੀਜ਼ਲ ਸਰ ਹੁਣ ਵੀ ਟਰੈਕਟਰ ਤਾਂ ਚੱਲੀ ਹੋਈ ਹੈ।
ਪੰਜ ਸੌ ਕਿਹਨੂੰ ਕੌਣ ਦਊਗਾ? ਤੁਸੀਂ ਤੁਹਾਡੇ ਕੋਲ?
ਨਹੀਂ, ਮਿਹਰਬਾਨੀ ਜੀ। ਸਰ, ਇੱਕ ਸਰ ਬੇਨਤੀ ਹੋਰ ਹੈ ਜੀ, ਤੁਸੀਂ ਨਾ ਵੱਧ ਤੋਂ ਵੱਧ ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਡੇ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਆ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ ਜਾਂਦੀ ਹੈ ਜੀ।
ਅੱਛਾ, ਹਾਂ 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 ਹੂੰ ਹੂੰ ਮੈਂ ਇਹ ਕਰਦਾ, ਅਸੀਂ ਵਰਕ
ਹਾਂਜੀ,
ਮੈਂ ਦੱਸਤਾ ਜੀ।
ਅਸੀਂ ਯੂਥ ਕਾਲਜ ਦੇ ਮੁੰਡੇ ਭੇਜ ਦੇਣੇ ਹੈ।
ਬਿਲਕੁਲ ਸਰ, ਚਲੋ
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ। ਦੋ ਚਲੋ
ਠੀਕ ਹੈ ਸਰ, ਧੰਨਵਾਦ ਜੀ, ਮਿਹਰਬਾਨੀ ਜੀ।
ਬੋਲੇ ਸੋ ਨਿਹਾਲ। ਐ ਕਰ, ਆਪਣੇ ਹਲਕੇ ਦੇ ਬੰਦੇ ਕਿੰਨੇ ਇੱਥੇ ਪੱਕੇ ਦੇਗਾ?
ਠੀਕ ਹੈ ਜੀ। ਨਾ ਸਾਡੇ ਸਾਰੀ ਆਪ
ਨਹੀਂ ਨਹੀਂ, ਉਹ ਹੋਰ ਚਾਹੀਦੇ ਇਹਨਾਂ ਨੂੰ।
ਆ ਵੀ ਰਹੇ ਆ ਸਰ।
ਇਹਨਾਂ ਕੋ ਉਹ ਉਹ ਸੇਵਾਦਾਰ ਚਾਹੀਦੇ।
ਨਹੀਂ, ਸੇਵਾਦਾਰ ਚਾਹੀਦੇ ਆ ਬਾਦਲ ਸਾਹਿਬ ਦਾ, ਜਿਹੜੇ ਕੰਮ ਕਰਨ ਜੀ।
ਹਾਂ, ਕਿੰਨਾ ਕਿੰਨਾ ਬੰਦਾ?
ਹਾਂਜੀ,
ਬਹੁਤ ਹੈ ਜੀ, ਬਹੁਤ।
ਤੁਸੀਂ ਐਂ ਕਰੋ ਪੰਜ ਸੌ ਆ, ਤੂੰ ਇੱਕ ਐਂ ਕਰ।
ਮੈਂ ਇੱਥੇ ਹੀ ਆ ਜੀ। ਦੋ ਸ਼ਿਫਟਾਂ 'ਚ ਕਰ ਦੋ ਵੀਰੇ, ਰਾਤ ਨਾਈਟ
ਨਹੀਂ ਨਹੀਂ ਐ ਤੁਸੀਂ ਐਂ ਕਰਦੇ ਆ, ਮੈਂ ਇਹਦੀ ਪੱਕੀ ਡਿਊਟੀ ਇੱਥੇ ਲਾ ਦੇਣਾ
ਹਾਂ, ਦੋ ਚ ਕਰ ਦੋ।
ਠੀਕ ਹੈ ਜੀ, ਠੀਕ ਹੈ ਜੀ।
ਆ ਬੰਦ ਤੇ, ਤੇ ਆ ਬਹਿ ਜਾਊਗਾ, ਨਾਲੇ ਪੰਜ ਸੌ ਮੁੰਡਾ ਲਿਆਊਗਾ। ਜੇ ਹੋਰ ਵੀ ਕੋਈ ਪੈਸੇ ਦੀ ਲੋੜ ਹੈ ਮੈਨੂੰ ਦੱਸ ਦਿਓ। ਬਸ ਠੀਕ ਠੀਕ ਹੈ ਜੀ।
ਚਲੋ ਬਾਈ ਜੀ, ਤੋਰੋ ਮਾੜਾ ਅੱਗੇ ਲੈ ਚਲੋ।
ਚਲੋ ਬਾਈ ਚਲੋ। ਹਾਂ ਹਾਂ,
ਵੀ ਮੰਨ ਲਓ ਮੀਂਹ ਆਏ ਤੋਂ ਬਾਅਦ ਫਿਰ ਕੋਈ ਹੱਲ ਨਹੀਂ ਜੀ ਹੈਗਾ।
ਨਹੀਂ, ਨਾਲੇ ਨਾ ਦੱਸਾਂ ਕੀ ਹੈ, ਦਰਿਆ ਦਾ ਕੋਨੇ ਹੁੰਦੇ ਆ ਜਿੱਥੇ ਟੁੱਟਦਾ ਹੈ, ਉਹ ਸਾਰੇ ਜੇ ਪੱਕੇ ਹੋ ਜਾਣ ਸੀ ਕੰਕਰੀਟ ਦੇ ਉਹਨੇ ਉਹਨੇ ਏਰੀਆ ਜਿੱਥੇ ਵੱਜਦਾ ਸਿੱਧਾ ਦਰਿਆ।
ਹਾਂਜੀ, ਹਾਂ, ਬਿਲਕੁਲ ਸਰ, ਬਿਲਕੁਲ ਬਿਲਕੁਲ ਜੀ। ਹਾਂਜੀ ਸਰ, ਇਦਾਂ ਇਦਾਂ ਜੀ ਮਤਲਬ ਪਬਲਿਕ ਸੇਫ ਹੋ ਜੂ। ਹੁਣ ਪਿੰਡ ਦੇ ਮਤਲਬ ਬਿਲਕੁਲ ਸਾਹਮਣੇ ਹੀ ਢਾਹ ਜੀ।
ਹਾਂ
ਜਿਹੜਾ ਮੇਨ ਮੁੱਦਾ ਨਾ ਜੀ, ਹੁਣ ਮਤਲਬ ਸਾਰੀ ਗਰੀਬ ਜਨਤਾ ਹੀ ਆ, ਮਸਾਂ ਇੱਕ ਇੱਕ ਵਾਰ ਬੰਦਿਆਂ ਤੋਂ ਚੀਜ਼ਾਂ ਬਣਦੀਆਂ ਹਨਾ।
ਹੂੰ ਹੂੰ ਹੂੰ
ਹੁਣ ਮੰਨ ਲਓ ਕਹਿ ਲਓ ਵੀ ਅਸੀਂ ਇਕੱਤੀ ਤਰੀਕ ਦੇ ਜੀ ਉਰੇ ਹੀ ਆ, ਨਾ ਸੁੱਤੇ ਆ ਜੀ ਨਾ ਘਰੇ ਜਾਂਦੇ ਆ ਜੀ।
ਇਹਦਾ ਪ੍ਰਧਾਨ ਜੀ ਇਲਾਕੇ ਨਾਲ
ਤੁਸੀਂ
ਵੀ ਮੰਨ ਲਓ।
ਬਹੁਤ
ਸਰਪੰਚ ਸਾਹਿਬ ਐਂ ਕਰਿਓ,
ਹਾਂਜੀ
ਇਲਾਕੇ ਨਾਲ ਬਹੁਤ ਹੋਵੇ।
ਇਹਦੇ ਬਾਅਦ ਨਾ ਜੇ ਪਾਣੀ ਜਦੋਂ ਇੱਥੇ ਤੁਹਾਡੇ ਚਾਰਾ ਥੋੜਾ ਨੁਕਸਾਨ ਤਾਂ ਨਹੀਂ ਹੋਇਆ ਚਾਰੇ ਚੂਰੇ ਦਾ ਇੱਥੇ?
ਹਾਂਜੀ ਹਾਂਜੀ
ਨਹੀਂ, ਹਾਲੇ ਨੁਕਸਾਨ ਨਹੀਂ ਜੀ, ਅੰਦਰ ਹੀ ਹੈ ਜੀ, ਬਾਹਰ ਨਹੀਂ ਜੀ।
ਸਰ, ਅੰਦਰ ਅੰਦਰ ਸੀਗੀਆਂ ਜੀ ਸਰ, ਅੰਦਰ ਹੋਇਆ ਜੀ ਨੁਕਸਾਨ। ਜਿਵੇਂ ਪਾਪੂਲਰ ਸੀਗਾ ਜੀ ਬੰਦਿਆਂ ਨੇ ਉਹਨਾਂ ਵੱਢ ਕੇ ਵਿੱਚ ਸਿੱਟਣਾ ਪਿਆ ਸਾਨੂੰ।
ਹਾਂ ਹਾਂ ਪਾਪਾ। ਅੱਛਾ,
ਚਾਰੇ ਦਾ ਸੀਗਾ, ਝੋਨੇ ਦੀ ਫਸਲ ਵੀ ਸੀਗੀ।
ਚਲੋ ਕਿਸੇ ਨੂੰ ਲੋੜ ਹੋਏ ਨਾ ਤੇ ਮੈਂ ਇਹਦੀ ਡਿਊਟੀ ਲਾ ਦੇਣਾ ਆਪਣਾ ਪਰ ਮੈਂ ਅੱਜ ਹਲਕਾ ਇੰਚਾਰਜ ਆ ਸਾਡਾ ਪਰਮਜੀਤ ਢਿੱਲੋਂ, ਸੋ ਆਹ ਟੇਕ ਕੇਅਰ ਕਰੂਗਾ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਸਰ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਸਰ।
ਜੋ ਚਾਹੀਦਾ ਤੁਹਾਨੂੰ ਅੱਗੇ ਮੈਂ ਭੇਜੀ ਜਾਊਂਗਾ। ਮੈਂ ਤਾਂ ਮੌਕੇ ਤੇ ਹੀ ਮੈਂ ਆਇਆ, ਮੈਂ ਕਿਹਾ ਚਲੋ ਦੋ
ਯਾਨੀ ਜੀ ਮੇਨ ਸਾਡਾ ਮੁੱਦਾ ਇਹ ਵੀ ਡਰੇਨ ਪੱਟੀ ਜਾਵੇ ਛੇਤੀ ਛੇਤੀ, ਸਾਡੇ ਇਲਾਕੇ ਦਾ ਬਚਾਓ ਹੋ ਜੂ, ਨਹੀਂ ਦੇ ਲੋ ਜੀ ਮਾਛੀਵਾੜਾ ਤੱਕ ਤਬਾਹੀ ਸਾਰਾ ਹੀ।
ਜਿਹੜਾ ਆਪਣਾ ਨਾ ਜਿਹੜਾ ਨਾ ਆਪਣਾ ਨਾ ਜੀ ਇਲਾਕਾ ਨਾ ਜੀ ਲੁਧਿਆਣੇ ਤੱਕ, ਸਮਰਾਲਾ, ਖੰਨਾ ਜੀ, ਇਹ ਸਾਰਾ ਡੁੱਬ ਜਾਣਾ ਜੀ। ਇੱਥੋਂ ਨਾਰ ਇੱਥੋਂ ਨਾਰ ਹੋ ਜਾਂਦੀ ਜੀ।
ਹਾਂ ਹਾਂ
ਹਾਂ
ਜਿਹੜੀ ਉਹ ਫੋਰੈਸਟ ਲੱਗੀ ਹੋਈ ਹੈ, ਜੰਗਲਾਤ ਮਹਿਕਮਾ ਜੀ, ਉਹ ਉਹਦੀ ਡਰੇਨ ਪਟਾਈ ਜਾਵੇ ਜੀ ਉੱਥੇ। ਜੇ ਉਹ ਨਹੀਂ ਪੱਟ ਹੁੰਦੀ ਜੀ, ਦੇਖੋ ਆਪਣੀ, ਮੈਂ ਹੁਣ ਐ ਨਹੀਂ ਕਹਿੰਦਾ ਵੀ ਤੁਸੀਂ ਹੁਣੇ ਪਟਾ ਦਿਓ, ਜੇ ਤੁਹਾਡੇ ਤੁਸੀਂ ਹੁਣ ਪਟਾ ਦਿਓ, ਹੁਣ ਪਟਾ ਦਿਓ, ਨਹੀਂ ਆਪਣੀ ਸਰਕਾਰ ਆਉਣ ਤੇ ਪਟਾ ਦਿਓ।
ਉਹ ਤਾਂ ਦੱਸ ਹੁਣ ਹੁਣ ਨਹੀਂ, ਆਪਣੀ ਸਰਕਾਰ ਆਉਣ ਤੇ ਮੈਂ ਪੱਕਾ ਜਿਹੜਾ ਕੰਮ ਕਰਨ ਲੱਗਿਆ, ਮੈਂ ਅਨਾਉਂਸ ਵੀ ਕਰਤਾ ਕਿ ਸਾਰਾ ਸੀਮੈਂਟ ਦਾ ਬੰਦ, ਜਿਵੇਂ ਡੈਮ ਬੰਦੇ ਨਾ,
ਹਾਂਜੀ,
ਹਾਂਜੀ ਹਾਂਜੀ।
ਸੀਮੈਂਟ ਦੇ ਬੰਦ, ਠੀਕ, ਜਿਵੇਂ ਆਪਾਂ ਰਾਜਸਥਾਨ ਕਨਾਲ ਬੰਦ, ਜਿਵੇਂ ਰਾਜਸਥਾਨ ਕਨਾਲ ਹੈ, ਉਹ ਜਿਵੇਂ ਰਾਜਸਥਾਨ ਦਾ ਪਾਣੀ ਜਾਂਦਾ ਨਾ, ਹਾਂਜੀ ਹਾਂਜੀ, ਨਹੀਂ ਨਹੀਂ ਤਾਂ ਨਹੀਂ ਤਾਂ ਇਹਦਾ ਕੋਈ ਇਲਾਜ ਨਹੀਂ, ਮਿੱਟੀ ਵਾਲੇ ਬੰਦ ਦਾ ਕੋਈ ਫਾਇਦਾ ਨਹੀਂ।
ਨਹੀਂ ਹੈਗਾ ਫਾਇਦਾ ਜੀ, ਨਹੀਂ ਹੈਗਾ ਫਾਇਦਾ।
ਅੱਛਾ, ਜੇ ਇਹਦੇ ਬਾਅਦ ਵੀ ਜਦੋਂ ਪਾਣੀ ਗਿਆ, ਜੇ ਤੁਸੀਂ ਦੱਸੋ ਕਹੋਗੇ ਨਾ, ਮੈਂ ਟਰੈਕਟਰ ਵੀ ਭੇਜ ਦੂੰ ਕਾਫੀ ਦੋ ਚਾਰ ਸੌ ਤੇ ਨਾਲੇ ਵੱਡੀ ਮਸ਼ੀਨਾਂ।
ਹਾਂਜੀ।
ਜੇ ਆਪਾਂ ਜੇ ਉਹ ਨਹੀਂ ਕਰਦੇ, ਆਪਾਂ ਕਰ ਲਈਏ, ਆਪਾਂ ਹੀ ਕਰ ਆਪਾਂ ਹੀ ਕਰ ਲਈਏ।
ਜੀ ਬੇਨਤੀ ਬੜੀ ਇਹੀ ਆ ਵੀ ਸਾਡਾ।
ਤੁਹਾਡਾ ਬਹੁਤ ਧੰਨਵਾਦ ਯਾਰ, ਤੁਸੀਂ ਬਚਾ ਲਿਆ, ਤੁਸੀਂ ਬਹੁਤ ਲੋਕਾਂ ਨੇ ਸਿਰ ਝੁਕਦਾ ਆਪਣੇ ਪੰਜਾਬੀਆਂ ਨੇ ਸਿਰ ਝੁਕਦਾ। ਪਾਣੀ ਦੇ ਡਾਫ ਹੋ ਗਈ
ਘੱਟ ਕਰ ਇੱਧਰ ਕਰਤਾ ਜੀ। ਪਤਾ ਨਹੀਂ ਜੀ ਮਹਿਕਮੇ ਕੰਮ ਕਰਨ ਲੱਗੇ ਕੁਝ ਸੋਚਦੇ ਨਹੀਂ ਜੀ ਕੀ ਕਰਦੇ ਆ ਕੀ ਨਹੀਂ। ਉਹ ਟਾਹਲੀ ਨੇ ਹੁਣ ਬੜਾ ਤੰਗ ਕਰਨਾ ਜੀ ਗਾਹਾਂ ਜਾ ਕੇ, ਪਾਣੀ ਤਾਂ ਲੰਘ ਨਹੀਂ ਦਿੰਦਾ।
ਆ ਟਾਲੀ ਵੱਡੀ ਹੋ ਗਈ ਟਾਲੀ।
ਹਾਂ, ਬਹੁਤ ਬੜੀ ਹੋ ਗਈ ਜੀ।
ਅੱਛਾ।
ਇੱਥੋਂ ਐਨ ਪੂਰਾ ਜੰਗਲਾਤ ਬਣਿਆ ਹੋਇਆ ਜੀ, ਦੋ ਸੌ ਕਿੱਲੇ 'ਚ ਟਾਹਲੀ ਲੱਗੀ, ਤੁਸੀਂ ਦੇਖੋ ਹਿਸਾਬ ਲਾ ਲਓ ਪਾਣੀ ਉਧਰ ਨੂੰ।